ਇਹ ਹੁਣ ਪਾਣੀ ਜਲਦੀ ਉਤਰਨਾ ਨਹੀਂ ਜਿਹੜਾ ਆਉਣਾ ਜੋ, ਪਰ ਅਸੀਂ ਤਾਂ ਮਜ਼ਾਕ ਕਰਦੇ ਹਾਂ, ਪਿਤਾ ਪਰਮੇਸ਼ਵਰ ਨੂੰ ਹੈ ਹੀ ਨਹੀਂ, ਦਾਤਾ ਹੈ ਹੀ ਨਹੀਂ, ਸਾਡੀ ਅਗਿਆਨਤਾ ਹੀ ਬੜੀ ਜ਼ਬਰਦਸਤ ਹੈ।
ਹੂੰ। ਆਪਾਂ ਨਾ ਜਿਵੇਂ ਤੁਹਾਡੇ ਪਿੱਛੇ ਕਾਫੀ ਵੀਡੀਓਜ਼ ਵੀ ਵੇਖੀਆਂ ਨੇ, ਕੀ ਹੋਣ ਵਾਲਾ ਐਸਾ ਜਿਹੜਾ ਆਉਣ ਵਾਲਾ ਸਮਾਂ ਕੈਸਾ ਹੈਗਾ?
ਜੀ।
ਕਿਉਂਕਿ ਤੁਸੀਂ ਕਾਫੀ ਜ਼ਿਕਰ ਕਰਦੇ ਹੋ ਬੜਾ ਮਾੜਾ ਸਮਾਂ ਆਉਣਾ, ਸਾਰੇ ਪਾਸੇ ਤਬਾਹੀ ਹੋ ਜਾਣੀ ਆ, ਇਹ ਹੋ ਜਾਣਾ, ਨਾਮ ਨਾਲ ਜੁੜ ਜੋ, ਲੋਕਾਂ ਦੇ ਮਨਾਂ 'ਚ ਬੜਾ ਡਰ ਭੈ ਬਣਿਆ ਹੋਇਆ ਗਾ।
ਜੀ, ਜੀ ਜੀ ਜੀ
ਤੇ ਇਸ ਬਾਰੇ ਕੀ ਕਹਿਣਾ, ਕੀ ਹੋਣ ਵਾਲਾ, ਕੀ ਤੁਹਾਨੂੰ ਇੰਟਿਊਸ਼ਨ ਮਿਲੇ ਨੇ ਜਾਂ ਤੁਸੀਂ ਧਿਆਨ 'ਚ ਦੇਖਿਆ ਕੁਝ, ਜਾਂ ਤੁਸੀਂ ਕੀ ਜਾਣਦੇ ਹੋ ਇਸ ਬਾਰੇ?
ਜੀ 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 ਜੀ। ਇਹਦੇ ਬਾਰੇ ਜੀ ਦਿਖਾਉਂਦੇ ਹੀ ਨੇ ਬਾਰ-ਬਾਰ ਪਿਤਾ ਪਰਮੇਸ਼ਵਰ, 4 ਸਾਲ ਤੋਂ ਤਕਰੀਬਨ ਦਿਖਾ ਰਹੇ ਨੇ, ਹਨਾ ਜੀ, ਬਾਰ-ਬਾਰ ਦਿਖਾ ਰਹੇ ਨੇ, ਸੁਨੇਹੇ ਦਿੱਤੇ ਨੇ, ਅਨਾਜ ਇਕੱਠਾ ਕਰਨ ਦਾ ਸੁਨੇਹਾ ਦਿੱਤਾ ਹੈ, ਅਨਾਜ ਨੂੰ ਉੱਚੀ ਥਾਂ ਤੇ ਰੱਖਣ ਦਾ ਸੁਨੇਹਾ ਦਿੱਤਾ ਹੈ, ਹਨਾ ਜੀ।
ਹੂੰ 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 ਹੂੰ
ਤੇ ਬਾਰ-ਬਾਰ ਦ੍ਰਿਸ਼ਟਾਂਤ ਦਿਖਾਉਂਦੇ ਨੇ, ਦ੍ਰਿਸ਼ਟਾਂਤ ਜ਼ਿਆਦਾ ਹਾਲਾਤ ਮਾੜੇ ਦਿਖਾਉਂਦੇ ਨੇ ਜੀ।
ਹੂੰ
ਹੁਣ ਦ੍ਰਿਸ਼ਟਾਂਤ ਜਿਹੜੇ ਨੇ ਜ਼ਿਆਦਾ ਦਿਖਾਉਣ ਲੱਗੇ ਨੇ, ਜ਼ਿਆਦਾ ਦਿਖਾਉਣ ਦਾ ਮਤਲਬ ਹੁੰਦਾ ਕਿ ਕੰਮ ਨੇੜੇ ਹੈ ਜੀ, ਹਨਾ।
ਹੂੰ
ਉੱਥੇ ਕੋਈ ਅਰਦਾਸ ਬੇਨਤੀ ਨਹੀਂ ਲਾਈ ਜਾਂਦੀ ਕਿ ਮਹਾਰਾਜ ਕਿਹੜੀ ਤਰੀਕ ਕਿਹੜਾ ਕੀ, ਜੋ ਦਿਖਾਇਆ ਜਾਣ ਸੱਤ ਵਚਨ ਹੁੰਦਾ ਹੈ ਜੀ, ਹਨਾ।
ਹੂੰ
ਉੱਥੇ ਆਪਣੀ ਹੈਸੀਅਤ ਨਹੀਂ ਕਿ ਆਪਾਂ ਅੱਗੋਂ ਕੋਈ ਸਵਾਲ ਕਰੀਏ ਪਿਤਾ ਪਰਮੇਸ਼ਵਰ ਨੂੰ।
ਹੂੰ
ਇੰਨੀ ਬਹੁਤ ਵੱਡੀ ਗੱਲ ਹੈ ਕਿ ਸਾਡੇ ਤੇ ਉਹ ਕਿਰਪਾ ਕਰ ਰਹੇ ਨੇ, ਸਾਨੂੰ ਇੰਨਾ ਹੀ ਦੱਸ ਰਹੇ ਨੇ, ਇਹ ਬਹੁਤ ਵੱਡੀ ਗੱਲ ਹੈ ਇਹ।
ਹੂੰ ਹੂੰ
ਤੇ ਸਮਾਂ ਜੋ ਦਿਖਾ ਰਹੇ ਨੇ ਚੰਗਾ ਨਹੀਂ ਹੈਗਾ, ਔਰ ਆਪਾਂ ਹਾਲਾਤ ਵੀ ਦੇਖ ਰਹੇ ਹਾਂ ਉਸ ਪਾਸੇ ਨੂੰ ਜਾ ਰਹੇ ਨੇ, ਜਿਸ ਤਰੀਕੇ ਨਾਲ ਵਰਲਡ ਵਾਰ ਦਾ ਮਸਲਾ ਬਣਿਆ ਹੋਇਆ ਹੈ, ਹਨਾ ਜੀ, ਬੜੀ ਅਨਸਰਟਨਟੀ ਹੈ।
ਹੂੰ ਜੀ। ਹੂੰ। ਨਹੀਂ, ਵਿੱਚ ਦੀ ਕਹਿੰਦੇ ਸੀਗੇ ਨਾ ਜਿਵੇਂ ਬੜੇ YouTube ਤੇ ਹੋਰ ਵੀ ਸੀ ਵੀ ਏਦਾਂ ਹੋ ਜਾਣਾ, ਜਿਵੇਂ ਪਾਕਿਸਤਾਨ ਦੀ ਜੰਗ ਲੱਗ ਜੂ, ਪਰ ਹੋਇਆ ਕੁਛ ਨਹੀਂ ਹੈਗਾ ਗਾ।
ਨਹੀਂ ਹੋਣਾ, ਉਹ ਤਾਂ ਸ਼ੁਰੂਆਤ ਹੀ ਹੈ, ਹਲੇ ਇੰਨੀ ਛੇਤੀ ਨਹੀਂ ਹੋਣਾ ਨਾ ਜੀ, 2032 ਤੱਕ ਚੱਲਣਾ ਮਾਮਲਾ ਇਹ।
ਹੂੰ। ਕਈ ਕਹਿੰਦੇ 27 ਚ ਖਤਮ ਹੋ ਜੂ, ਏਦਾਂ ਹੋ ਜੂ।
ਨਹੀਂ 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 ਨਹੀਂ, ਦੁਨੀਆ ਏਦਾਂ ਨਹੀਂ ਖਤਮ ਹੋਣੀ ਜੀ, ਦੁਨੀਆ 'ਚ ਹਲੇ ਬਹੁਤ ਸਮਾਂ ਪਿਆ ਹੈ।
ਹੂੰ
ਹਾਂ, ਦੁਨੀਆ ਨੇ ਬਹੁਤ ਖਤਮ ਹੋ ਜਾਣਾ ਹੈ। ਮਤਲਬ ਆਪਾਂ ਕੀ ਧਰਤੀ ਖਤਮ ਹੋ ਜੂ ਜਾਂ ਮਹਾਪਰਲੇ ਆ ਜੂ, ਉਹਦੇ 'ਚ ਹਲੇ ਬੜਾ ਸਮਾਂ ਹੈ, ਕਈ ਸੌ ਸਾਲ ਪਏ ਨੇ,
ਹੂੰ। ਮਹਾਂਪਰਲੇ ਆਉਣ ਚ ਕਈ ਸੌ ਸਾਲ ਪਏ ਨੇ।
ਕਈ ਸੌ ਸਾਲ ਪਏ ਨੇ ਜੀ।
ਜਿਹੜਾ ਹੁਣ ਜਿਹੜਾ ਕੁਛ ਵੀ ਹੋਣਾ ਤੁਸੀਂ ਕਹਿ ਰਹੇ ਹੋ ਆਉਣ ਵਾਲੇ ਸਮੇਂ 'ਚ, ਉਹ ਕਿਸਨੇ ਕੁ ਲੈਵਲ ਤੇ ਤੇ ਕੀ ਹੋਊਗਾ?
ਜੀ ਜੋ ਦਿਖਾ ਰਹੇ ਨੇ ਪਿਤਾ ਪਰਮੇਸ਼ਵਰ, ਉਹ ਤਾਂ ਦਿਖਾ ਰਹੇ ਨੇ ਜੀ ਕਿ ਪਹਿਲਾਂ ਤਾਂ ਜਲ ਪ੍ਰਲੈ ਬਹੁਤ ਜ਼ਿਆਦਾ ਆਉਣੀ ਹੈ ਜੀ, ਦੇਸ਼ਾਂ ਦੀਆਂ ਲੜਾਈਆਂ, ਬੰਬ ਧਮਾਕੇ, ਗੋਲੀਆਂ ਬੇਅੰਤ ਚੱਲ ਰਹੀਆਂ ਨੇ, ਲੋਕ ਮਰ ਰਹੇ ਨੇ, ਬਿਮਾਰੀਆਂ ਬੜੀਆਂ ਭਿਆਨਕ ਆਉਣੀਆਂ ਨੇ, ਭੁੱਖਮਰੀ ਬਹੁਤ ਜ਼ਿਆਦਾ ਹੋ ਜਾਣੀ ਹੈ, ਕੋਈ ਖਾਣ ਨੂੰ ਨਹੀਂ ਮਿਲਣਾ ਕਿਤੋਂ।
ਜੀ। ਹੂੰ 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 ਹੂੰ।
ਈਵਨ ਆਹ ਦਰਖਤਾਂ ਦੇ ਪੱਤੇ ਤੱਕ ਖਤਮ ਹੋ ਰਹੇ ਨੇ, ਇੱਥੋਂ ਤੱਕ ਇਹ ਵੀ ਲੋਕ ਖਾ ਰਹੇ ਨੇ।
ਅੱਛਾ।
ਸਿਵਲ ਵਾਰ, ਭੁੱਖੇ ਮਰਦਾ ਕੀ ਨਹੀਂ ਕਰਦਾ ਬੰਦਾ, ਹਨਾ ਜੀ।
ਹੂੰ
ਸੋ ਇਸ ਤਰ੍ਹਾਂ ਦਾ ਮਾਮਲਾ ਦਿਖਾਉਂਦੇ ਆ ਬਾਰ-ਬਾਰ। ਤੂਫਾਨ ਬਹੁਤ ਜ਼ਿਆਦਾ ਤੇਜ਼ ਨੇ, ਹਨਾ, ਕੋਈ ਦਰਖਤ ਨਹੀਂ ਬਚਿਆ, ਕੋਈ ਕੁਛ ਨਹੀਂ, ਮਤਲਬ ਸਭ ਉਖੜ ਗਏ ਪੇੜ, ਘਰ ਘੁਰ ਸਭ ਜ਼ਿਆਦਾ ਦਿਖਾਉਂਦੇ ਨੇ ਜੀ।
ਹੂੰ। ਜਿਵੇਂ ਹੁਣ ਵੀ ਮੈਸੇਜ ਆਈ ਜਾਂਦਾ ਸੀ ਵੀ ਹੁਣ ਕਾਫੀ ਚੱਲਣਗੀਆਂ ਉਹ ਜਿਵੇਂ 80 ਕਿਲੋਮੀਟਰ ਦੀ, 50 ਕਿਲੋਮੀਟਰ।
ਹਾਂਜੀ, ਆ ਹੀ ਰਹੀ ਹੈ ਜੀ ਆਪਾਂ, ਹਾਂ ਆਪਾਂ ਦੇਖ ਹੀ ਰਹੇ ਹਾਂ ਜੀ, ਹਨੇਰੀ ਤੂਫਾਨ ਇੰਨੀਆਂ ਤੇਜ਼ ਆ ਰਹੇ ਨੇ ਅੱਜ ਕੱਲ੍ਹ, ਬਹੁਤ ਹੈਰਾਨੀਜਨਕ ਮਸਲਾ ਹੋਇਆ ਹੋਇਆ।
ਹਾਂ।
ਕੱਲ ਪਰਸੋਂ ਦਾਸ ਦੇਖ ਰਹੇ ਸੀ, ਯੂਪੀ ਦਾ ਕੋਈ ਹੈ, ਉਹ ਸਾਰੇ ਖੰਭੇ ਸਿੱਟੇ ਹੋਏ ਸਾਰੇ, ਪਰ ਇਹਨਾਂ ਖੰਭੇ ਮਰੋੜੇ ਪਏ ਨੇ ਬਿਲਕੁਲ।
ਹੂੰ
ਦੇਖੋ ਤੁਸੀਂ, ਪਰਸੋਂ ਦੀ ਵੀਡੀਓ ਦਾਸ ਦੇਖ ਰਿਹਾ ਸੀ।
ਹੂੰ
ਤੇ ਪਹਿਲਾਂ ਇਹੋ ਜਿਹੇ ਮਸਲੇ ਸਾਡੇ ਨਹੀਂ ਸੀ ਇੱਥੇ, ਹਨਾ ਜੀ, ਬਾਹਰ ਸੁਣਦੇ ਹੁੰਦੇ ਸੀ।
ਹੂੰ ਹੂੰ
ਅਮਰੀਕਾ ਦੇ ਵਿੱਚ ਸਾਈਕਲੋਨ ਆਉਂਦੇ ਸੀ, ਹੋਰ ਸਾਰਾ ਕੁਝ, ਉਹ ਸਾਡੇ ਸਾਰੇ ਹੁਣ ਸਾਈਕਲੋਨ ਹੀ ਆਉਣ ਲੱਗ ਗਏ, ਹਨਾ।
ਹਾਂ।
ਬਹੁਤ ਵੱਡੇ ਲੈਵਲ ਦੇ ਉੱਤੇ ਸਾਰਾ ਮਸਲਾ ਚੱਲ ਰਿਹਾ।
ਹੂੰ
ਤੇ ਇਸ ਲਈ ਨਾਮ ਸਿਮਰਨ ਨੇ ਸਾਡੀ ਮਦਦ ਕਰਨੀ ਆ। ਤੇ ਬਹੁਤ ਸਾਰੇ ਸਾਧੂ ਮਹਾਤਮਾ, ਲੱਖਾਂ ਦੀ ਗਿਣਤੀ 'ਚ ਸਾਧੂ ਮਹਾਤਮਾ ਦੀਆਂ ਡਿਊਟੀਆਂ ਲੱਗ ਚੁੱਕੀਆਂ ਨੇ ਆਲਰੇਡੀ।
ਅੱਛਾ।
ਨਾਮ ਬਾਣੀ ਜਪਣ ਵਾਲਿਆਂ ਦੀ, ਜਿਹੜੇ ਹਰੀ ਦੇ ਚਰਨੀ ਲੱਗੇ ਹੋਏ ਨੇ, ਉਹਨਾਂ ਦੀ ਮਦਦ ਹੋਣੀ ਹੈ, 100% ਮਦਦ ਹੋਣੀ ਹੈ ਉਹਨਾਂ ਦੀ।
ਹੂੰ। ਨਾਮ ਜਪਣ ਵਾਲੇ ਬਚਣਗੇ।
ਬਿਲਕੁਲ ਨਾਮ ਜਪਣ ਵਾਲੇ, ਕਿਉਂਕਿ ਇਹ ਧਰਮ ਬਹੁਤ ਜ਼ਿਆਦਾ ਹੋ ਗਿਆ ਜੀ, ਇੰਨਾ ਜ਼ਿਆਦਾ ਪਾਪ ਹੋ ਗਿਆ ਆਪਾਂ ਸੋਚ ਵੀ ਨਹੀਂ ਸਕਦੇ ਜੀ।
ਹਾਂਜੀ।
ਪਾਪ ਕਿੱਥੇ ਨਹੀਂ ਹੋ ਰਿਹਾ? ਤੁਸੀਂ ਕੋਈ ਜਗ੍ਹਾ ਦੱਸ ਸਕਦੇ ਹੋ ਜੀ ਕਿੱਥੇ ਪਾਪ ਨਹੀਂ ਹੋ ਰਿਹਾ?
ਹੂੰ
ਅਸੀਂ ਆਪਣੇ ਮਾਂ-ਬਾਪ ਨੂੰ ਆਪਣੇ ਘਰਾਂ 'ਚ ਰੱਖ ਕੇ ਰਾਜੀ ਨਹੀਂ।
ਹੂੰ
ਇੰਨੀਆਂ ਵੀਡੀਓ ਵਾਇਰਲ ਹੋ ਰਹੀਆਂ ਨੇ, ਮਾਂ-ਬਾਪ ਨੂੰ ਇੰਨੀ ਬਰੂਟਲੀ ਅਸੀਂ ਕੁੱਟ ਰਹੇ ਹਾਂ, ਹੈਂ, ਮਤਲਬ ਪਰਵਾਹ ਹੀ ਨਹੀਂ ਕਰ ਰਿਹਾ ਕੋਈ ਕਿਸੇ ਤਰ੍ਹਾਂ ਦਾ।
ਹੂੰ ਹੂੰ
ਛੋਟੇ ਛੋਟੇ ਬੱਚਿਆਂ ਨੂੰ ਇਸ ਤਰੀਕੇ ਨਾਲ ਕੁੱਟ ਮਾਰ ਰਹੇ ਹਾਂ।
ਹੂੰ
ਅਸੀਂ ਜਾਨਵਰਾਂ ਦੀ ਤਾਂ ਗੱਲ ਛੱਡ ਦਈਏ, ਹਨਾ, ਜਾਨਵਰਾਂ ਤੇ ਅਸੀਂ ਆਪਣਾ ਰਾਈਟ ਸਮਝਦੇ ਹਾਂ ਵੀ ਭਾਈ ਹਾਂ ਸ਼ਾਮ ਨੂੰ ਮਾਰ ਕੇ ਅਸੀਂ ਖਾਣਾ ਹੀ ਖਾਣਾ ਹੈ ਜੀਭ ਦੇ ਸਵਾਦ ਲਈ।
ਹੂੰ ਹੂੰ
ਕਿਸੇ ਵੀ ਤੁਸੀਂ ਇੰਡੀਆ ਨੂੰ ਛੱਡ ਕੇ ਕਿਸੇ ਫੋਰਨ ਚਲੇ ਜਾਓ ਤੁਸੀਂ, ਜੇ ਤੁਸੀਂ ਵੈਜੀਟੇਰੀਅਨ ਹੋ ਤੁਹਾਨੂੰ ਭੋਜਨ ਹੀ ਨਹੀਂ ਮਿਲਦਾ ਕਿਤੇ,
ਹੂੰ।
ਭੋਜਨ ਹੀ ਨਹੀਂ ਮਿਲਦਾ।
ਨਹੀਂ, ਆਪਾਂ ਜਿਵੇਂ ਕਈ ਧਰਮਾਂ 'ਚ ਤਾਂ ਇਹ ਵੀ ਹੈਗਾ ਨਾ ਵੀ ਤੁਸੀਂ ਹਲਾਲ ਜਾਂ ਉਹ ਖਾ ਸਕਦੇ ਹੋ, ਜਿਵੇਂ ਆਪਾਂ ਕਹਿ ਦਈਏ ਤਾਂ ਫਿਰ।
ਉਹ ਦੇਖੋ ਪਤਾ ਕੀ, ਉਹ ਫੇਰ ਲਿਟੀਗੇਸ਼ਨ ਵਾਲਾ ਕੰਮ ਹੋ ਜਾਂਦਾ ਹੈ।
ਹੂੰ
ਉਹ ਜਿਹਨੇ ਖਾਣਾ ਖਾਈ ਜਾਓ ਭਾਈ, ਮਰਜ਼ੀ ਹੈ। ਦੇਖੋ ਇੱਥੇ ਮੁੱਕਦੀ ਹੈ ਗੱਲ, ਪਰ ਸਾਨੂੰ ਆਪ ਨੂੰ ਸੋਝੀ ਚਾਹੀਦੀ ਹੈ।
ਹੂੰ। ਆਪਣੇ ਵੀ ਝਟਕਾ ਖਾਂਦੇ ਨੇ, ਸਾਰਾ ਕੁਛ ਕਰਦੇ ਨੇ।
ਹਾਂ ਹਾਂ, ਉਹ ਠੀਕ ਹੈ। ਸਾਨੂੰ ਗੁਰੂ ਸਾਹਿਬ ਨੇ ਕਿਹਾ ਸੀ ਕਿ ਭਾਈ ਕੋਈ ਮਜਬੂਰੀ ਪਵੇ ਤਾਂ ਜ਼ਰੂਰ ਖਾਇਓ।
ਹੂੰ ਹੂੰ
100 ਸਾਲ ਸਿੰਘ ਕਾਠੀਆਂ ਤੇ ਸੁੱਤੇ ਨੇ ਜੰਗਲਾਂ ਦੇ ਵਿੱਚ, 100 ਸਾਲ ਦਾ ਸਮਾਂ ਲੁਕਣਾ ਪਿਆ ਜਦੋਂ, ਠੀਕ ਹੈ ਜੀ।
ਹੂੰ ਹੂੰ ਹੂੰ
ਉੱਥੇ ਹੁਣ ਸਿੰਘਾਂ ਦੀ ਮਜਬੂਰੀ ਸੀ, ਫਿਰ ਸਿੰਘਾਂ ਨੇ ਵਿੱਦਿਆ ਸ਼ਸਤਰ ਸਿੱਖਣੀ ਸੀ, ਤੇ ਚਲੋ ਫਿਰ ਜਾਨਵਰਾਂ ਦਾ ਸ਼ਿਕਾਰ ਕਰਦੇ ਸੀ, ਤੇ ਨਾਲੇ ਵਿੱਦਿਆ ਸ਼ਸਤਰ ਦਾ ਅਭਿਆਸ ਹੋ ਜਾਂਦਾ ਸੀ, ਸ਼ਸਤਰ ਵਿੱਦਿਆ ਦਾ, ਤੇ ਨਾਲੇ ਉਹ ਫਿਰ ਇਹ ਛਕ ਲੈਂਦੇ ਸੀ ਜੀ।
ਹੂੰ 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 ਹੂੰ
ਤੇ ਨਾਲੇ ਉੱਥੇ ਜਿਹੜਾ ਮਸਲਾ ਸੀ ਨਾ ਜੀ, ਉੱਥੇ ਉਹਨਾਂ ਦੀ ਗਤੀ ਵੀ ਹੁੰਦੀ ਸੀ ਨਾਲ,
ਹੂੰ
ਉੱਥੇ ਉਹਨਾਂ ਦੀ ਜੂਨੀ ਕੱਟੀ ਜਾਂਦੀ ਸੀ ਨਾਲ, ਉੱਥੇ ਹੋਰ ਮਸਲਾ ਸੀ।
ਹੂੰ
ਤੇ ਹੁਣ ਅਸੀਂ ਕਹੀਏ ਕਿ ਅਸੀਂ ਜੀ ਹਲਾਲ ਕਰਕੇ ਖਾਣਾ ਜਾਂ ਅਸੀਂ ਉਸ ਤਰੀਕੇ ਨਾਲ ਖਾਣਾ ਹੈ, ਹੁਣ ਸਾਨੂੰ ਪਤਾ ਹੀ ਹੈ ਹਲਾਲ ਵਾਲਿਆਂ ਦੇ ਆਪਦੇ ਕਿੰਨੇ ਕੁ ਜੀਵਨ ਹੈ ਤੇ ਕਿੰਨੇ ਕੁ ਦੀ ਜੂਨੀ ਅਸੀਂ ਕੱਟਦੇ ਹੋਵਾਂਗੇ।
ਹੂੰ ਹੂੰ
ਜਾਂ ਤਾਂ ਕੋਈ ਮਹਾਂਪੁਰਸ਼ ਹੋਵੇ ਨਾ ਅੱਗੇ, ਚਲੋ ਸਮਝ ਆਉਂਦੀ ਹੈ ਵੀ ਹਾਂਜੀ। ਹੁਣ ਤਾਂ ਅਸੀਂ ਸਾਰੇ ਜੀਭ ਦੇ ਸਵਾਦ ਲਈ ਖਾ ਰਹੇ ਹਾਂ। ਤੇ ਤੁਸੀਂ ਇੱਕ ਚੀਜ਼ ਦੱਸੋ, ਕਿਹੜਾ ਜੀਵ ਜੰਤੂ ਹੈ ਜਿਹਦੇ ਵਿੱਚ ਪਿਤਾ ਪਰਮੇਸ਼ਵਰ ਦਾ ਵਾਸ ਹੈ ਨਹੀਂ?
ਸਾਰਿਆਂ 'ਚ ਹੈ। ਕਈ ਵਾਰ ਅਸੀਂ ਕੰਪੈਰੀਜ਼ਨ ਕਰ ਲੈਂਦੇ ਹਾਂ ਜੀ, ਅਸੀਂ ਜਿਹੜੀ ਬਨਸਪਤੀ ਖਾ ਰਹੇ ਹਾਂ ਤੇ ਉਹਦੇ 'ਚ ਵੀ ਤਾਂ ਜਾਨ ਹੈ। ਬਿਲਕੁਲ ਉਹਦੇ 'ਚ ਜਾਨ ਹੈਗੀ ਹੈ। ਪ੍ਰਾਣ ਤੱਤ ਸਿਰਫ ਊਰਜਾ ਉਹਦੇ 'ਚ, ਨਾ ਉਹਦੇ ਚੇਤਨ ਸੱਤਾ ਉਹਦੇ 'ਚ ਹੈ ਹੀ ਕੁਝ ਨਹੀਂ ਉਸ ਤੋਂ ਅੱਗੇ। ਸਾਨੂੰ ਤਾਂ ਸਾਰੀ ਚੇਤਨ ਸੱਤਾ ਹੈ, ਸਾਡੇ ਅੰਦਰ ਕੌਂਸ਼ੀਅਸ ਸਬਕੌਂਸ਼ੀਅਸ ਸਾਰਾ ਸਿਸਟਮ ਹੈ। ਦਾਲ ਸਬਜ਼ੀਆਂ ਦੇ ਵਿੱਚ ਇਹ ਥੋੜਾ ਹੈਗਾ। ਉਹ ਤਾਂ ਉਹਨਾਂ ਨੂੰ ਸਿਰਫ ਜੀਵਤ ਜੀਵਨ ਦੇਣ ਵਾਸਤੇ ਪਿਤਾ ਪਰਮੇਸ਼ਵਰ ਨੇ ਪ੍ਰਾਣ ਤੱਤ ਊਰਜਾ ਦਿੱਤੀ ਹੈ ਉਹਨਾਂ ਨੂੰ ਸਿਰਫ। ਉਹਨਾਂ ਨਾਲ ਆਪਾਂ ਕੰਪੈਰੀਜ਼ਨ ਕਿਵੇਂ ਕਰ ਸਕਦੇ ਹਾਂ? ਨਹੀਂ ਕਰ ਸਕਦੇ, ਹਨਾ ਜੀ। ਹੁਣ ਜੀਵ ਜੰਤੂ ਜਿਹੜਾ ਹੈਗਾ ਉਹ ਸਾਡੇ ਤੋਂ ਥੱਲੇ ਹੈ, ਪਰ ਬਨਸਪਤੀ ਤੋਂ ਉੱਪਰ ਹੈ। ਸਾਡੇ ਖਾਣ ਵਾਸਤੇ ਨਹੀਂ ਬਣਾਇਆ। ਹਾਂ, ਤੁਸੀਂ ਕਿਤੇ ਫਸ ਗਏ ਹੋ, ਤੁਹਾਨੂੰ ਹੋਰ ਕੋਈ ਖਾਣ ਨੂੰ ਨਹੀਂ ਮਿਲ ਰਿਹਾ, ਉਹ ਇੱਕ ਅਲੱਗ ਗੱਲ ਹੈ, ਸਿਚੁਏਸ਼ਨ ਅਲੱਗ ਹੈ। ਆਪਾਂ ਜੰਗਲਾਂ 'ਚ ਪਹਿਲਾਂ ਖਾਂਦੇ ਹੁੰਦੇ ਸੀ, ਸਾਰੇ ਜੰਗਲਾਂ 'ਚ ਅੱਜ ਤੋਂ ਹਜ਼ਾਰਾਂ ਸਾਲ ਪਹਿਲਾਂ ਸਾਨੂੰ ਨਹੀਂ ਸੋਝੀ ਸੀ, ਸਾਡਾ ਵੀ ਜਾਨਵਰਾਂ ਵਾਲਾ ਕੰਮ ਸੀ, ਅਸੀਂ ਖਾਂਦੇ ਸੀ। ਸੋਝੀ ਹੋਣੀ ਸ਼ੁਰੂ ਹੋਈ, ਹੌਲੀ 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 ਚੇਂਜ, ਹੁਣ ਫੇਰ ਅਸੀਂ ਜਾਨਵਰ ਬਣਦੇ ਜਾ ਰਹੇ ਹਾਂ ਦੁਬਾਰਾ। ਇਹ ਰਾਖਸ਼ ਜੂਨੀ ਦਾ ਭੋਜਨ ਹੈ ਬੇਸਿਕਲੀ।
ਨਹੀਂ, ਪਿੱਛੇ ਜਿਵੇਂ ਇੱਕ ਵੀਡੀਓ ਵੀ ਦੇਖ ਰਿਹਾ ਸੀ, ਆਪਣੇ ਕਹਿੰਦੇ ਨੇ ਮਤਲਬ ਕਿੰਨੇ ਆਪਣੇ ਵੱਡੇ ਲੈਵਲ ਤੇ ਨਾ ਇੱਧਰੋਂ ਬਾਹਰ ਵੀ ਭੇਜਦੇ ਆ ਆਪਾਂ, ਹਨਾ?
ਬਹੁਤ ਜ਼ਿਆਦਾ ਸਾਰੇ ਜਾ ਰਿਹਾ ਜੀ, ਐਕਸਪੋਰਟ ਹੋ ਰਿਹਾ, ਬੇਅੰਤ ਐਕਸਪੋਰਟ ਹੋ ਰਿਹਾ, ਹਨਾ ਜੀ। ਬੇਅੰਤ ਜਾਨਵਰ ਜਿਹੜੇ ਨੇ ਉਹ ਮਾਰੇ ਜਾ ਰਹੇ, ਉਹ ਇਸੇ ਲਈ ਤਾਂ ਫਿਰ ਹੁਣ ਪਿਤਾ ਪਰਮੇਸ਼ਵਰ ਨੇ ਕੁਛ ਤਾਂ ਕਰਨਾ ਹੀ ਹੈ ਨਾ ਜੀ। ਫਿਰ ਹੁਣ ਅਸੀਂ ਸੁਧਰਨ ਵਾਲੇ ਤਾਂ ਹੈ ਨਹੀਂ ਕਿ ਅਸੀਂ ਸੁਧਰ ਜਾਵਾਂਗੇ, not at all, ਨਹੀਂ ਸੁਧਰ ਸਕਦੇ।
ਕੀ ਜਿਹੜੀ ਗੁਰੂ ਗੋਬਿੰਦ ਸਿੰਘ ਜੀ ਦੀ 100 ਸਾਖੀ ਸੀਗੀ ਜਾਂ ਭਵਿੱਖਬਾਣੀ ਸੀ, ਉਹ ਸੱਚ ਹੋਣ ਜਾ ਰਹੀ ਹੈ ਹੁਣ?
ਦੇਖੋ, ਜੋ ਦਿਖਾ ਰਹੇ ਨੇ ਉਸ ਹਿਸਾਬ ਨਾਲ ਤਾਂ ਸਮਾਂ ਆ ਗਿਆ ਜੀ, ਬਿਲਕੁਲ ਆ ਗਿਆ।
ਸਮਾਂ ਆ ਗਿਆ?
ਅਦਰਵਾਈਜ਼ ਨਹੀਂ ਦਿਖਾਉਣ ਦੀ ਕੋਈ ਜ਼ਰੂਰਤ ਨਹੀਂ ਸੀ, ਪਿਤਾ ਪਰਮੇਸ਼ਵਰ ਕਿਉਂ ਦਿਖਾਉਂਦੇ ਜੀ? ਹੁਣ ਜੇ ਵਾਰ-ਵਾਰ ਦਿਖਾ ਰਹੇ ਨੇ, ਸੇਵਾ ਲੈ ਰਹੇ ਨੇ, ਅਨਾਜ ਇਕੱਠਾ ਕਰ ਰਹੇ ਆ, ਹੋਰ ਵੀ ਗੁਰੂ ਪਿਆਰੇ ਥਾਂ ਥਾਂ ਤੇ ਲੱਗੇ ਹੋਏ ਨੇ ਆਪਣੇ ਆਪਣੇ ਲੈਵਲ ਤੇ, ਠੀਕ ਹੈ ਨਾ ਜੀ। ਤੇ ਦੱਸ ਰਹੇ ਨੇ ਵਾਰ-ਵਾਰ, ਦਿਖਾ ਕੇ ਜਾਂਦੇ ਨੇ। ਮਤਲਬ ਜਿੱਥੇ ਹੁਣ ਆਪਾਂ ਰਹਿ ਰਹੇ ਹਾਂ, ਇੱਥੋਂ ਦਾ ਦਾਸ ਨੂੰ ਦਿਖਾ ਕੇ ਗਏ ਕਿ ਦਾਸ ਲੱਕੜਾਂ ਉੱਪਰ ਰੱਖ ਰਿਹਾ ਟੌਪ ਦੇ ਉੱਤੇ, ਲੱਕੜਾਂ ਥੱਲੇ ਵੀ ਰਖਾ ਸਕਦੇ ਸੀ, ਹਨਾ। ਤੇ ਫਿਰ ਹਾਜ਼ਰੀ ਲਾਈ, ਪੁੱਛਿਆ ਵੀ ਮਹਾਰਾਜ ਇੰਨੀ ਉੱਚੀ ਲੱਕੜਾਂ ਕਾਹਦੇ ਲਈ ਰਖਾ ਰਹੇ ਹੋ? ਤੇ ਕਹਿੰਦੇ ਵੀ ਅਨਾਜ ਤੇ ਰੱਖ ਰਿਹਾ ਤੇ ਅੱਗ ਕਾਹਦੇ ਨਾਲ ਮਚਾਉਣੀ, ਅੱਗ ਨਹੀਂ ਚਾਹੀਦੀ? ਹੁਣ ਮਤਲਬ ਤੁਸੀਂ ਵੇਖੋ ਵੀ ਦੂਸਰੀ ਮੰਜ਼ਿਲ ਦੇ ਉੱਤੇ ਲੱਕੜਾਂ ਰਖਾ ਰਹੇ ਆ, ਮਤਲਬ ਕਿ ਬੇਅੰਤ ਪਾਣੀ ਆਉਣਾ ਹੈ। ਹੁਣ ਸਾਡੇ ਸਾਇੰਟਿਸਟ ਵੀ ਦੱਸ ਰਹੇ ਨੇ, ਜੋ ਉੱਪਰ ਹਿਮਾਚਲ ਤੋਂ ਉੱਤੇ, ਉੱਤਰਾਖੰਡ ਤੇ ਹਿਮਾਚਲ ਦੇ ਵਿੱਚ 600 ਝੀਲਾਂ ਦੇ ਆਸ-ਪਾਸ ਦੱਸ ਰਹੇ ਨੇ, ਜਿਹੜੀਆਂ ਬਹੁਤ ਆਪਣੇ ਲੈਵਲ ਤੋਂ 3 ਗੁਣਾ ਜ਼ਿਆਦਾ ਭਰ ਚੁੱਕੀਆਂ ਨੇ। ਠੀਕ ਹੈ ਜੀ। ਤੋ ਜਿਸ ਤਰ੍ਹਾਂ 2000 ਮੇਰੇ ਖਿਆਲ 13 ਦੇ ਵਿੱਚ ਤਰਾਸਦੀ ਹੋਈ ਸੀ ਨਾ ਜੀ, ਜਿਹੜੀ ਉੱਤਰਾਖੰਡ ਹੋਈ ਸੀ ਜੀ, ਤੇ ਉਹ ਸਿਰਫ ਇੱਕ ਝੀਲ ਕੋਲੈਪਸ ਹੋਈ ਸੀ ਉਦੋਂ।
ਉੱਤਰਾਖੰਡ 'ਚ ਹੋਈ ਸੀ।
ਹੁਣ 350 ਝੀਲਾਂ ਐਸੀਆਂ ਨੇ ਜਿਹੜੀਆਂ ਬਹੁਤ ਸੈਂਸਿਟਿਵ ਜ਼ੋਨ ਦੇ ਵਿੱਚ ਨੇ। ਕਿਤੇ ਵੀ ਜਰਾ ਜਿਹਾ ਅਰਥਕੁਏਕ ਉੱਥੇ ਆ ਜਾਂਦਾ ਜਾਂ ਕੁਝ ਵੀ ਇਸ ਤਰ੍ਹਾਂ ਦਾ ਹੋ ਜਾਂਦਾ ਹੈ, ਤੇ ਉਹਨੇ ਫਿਰ ਤਬਾਹੀ ਰਾਜਸਥਾਨ ਤੱਕ ਮਚਾਉਣੀ ਹੈ ਜੀ। ਗੁਜਰਾਤ, ਉੱਤਰਾਖੰਡ, ਯੂਪੀ, ਹਰਿਆਣਾ, ਪੰਜਾਬ, ਠੀਕ ਹੈ ਨਾ ਜੀ? ਸੋ ਇਸ ਤਰ੍ਹਾਂ ਦਾ ਸਿਸਟਮ ਬਣ ਜਾਣਾ ਹੈ, ਬਣਾਇਆ ਜਾਣਾ ਪਿਤਾ ਪਰਮੇਸ਼ਰ ਵੱਲੋਂ।
ਕਿੰਨੇ ਸਮੇਂ ਤੱਕ? ਇਸੇ ਸਾਲ 'ਚ ਜਾਂ ਹੋਰ?
ਇਸੇ ਸਾਲ ਹੀ ਬਹੁਤ ਵੱਡੀ ਉਮੀਦ ਹੈ। ਚੱਲੀ ਜਾਣਾ ਅੱਗੇ ਅੱਗੇ। ਇਹ ਹੁਣ ਪਾਣੀ ਜਲਦੀ ਉਤਰਨਾ ਨਹੀਂ ਜਿਹੜਾ ਆਉਣਾ ਹੈ।
ਅੱਛਾ ਜੀ।
ਨਾ ਨਾ, ਇਹ ਨਹੀਂ ਹੈਗਾ ਕਿ ਤਬਾਹੀ ਮਚਾ ਕੇ ਚਲਾ ਗਿਆ।
ਅੱਛਾ ਜੀ।
ਹਾਂ ਹਾਂ।
ਜਿਵੇਂ ਪਹਿਲਾਂ ਹੜ੍ਹ ਆਏ ਸੀਗੇ ਤਾਂ ਉਹ ਲੰਘ ਗਿਆ ਸੀ ਅੱਗੇ।
ਉਹ ਤਾਂ ਲੰਘ ਕੇ ਬੜੇ ਛੋਟੇ ਲੈਵਲ ਤੇ ਸੀ, ਉਹ ਤਾਂ ਛੋਟੇ ਲੈਵਲ ਤੇ ਆ।
ਬਹੁਤ ਵੱਡੇ ਸੀ, ਅਸੀਂ ਦੇਖ
ਨਹੀਂ, ਉਹ ਅਗਲੇ ਮਸਲੇ ਦੇ ਹਿਸਾਬ ਨਾਲ ਬਹੁਤ ਛੋਟੇ ਲੈਵਲ ਤੇ ਆ।
ਅੱਛਾ ਜੀ।
ਹਾਂ, ਇਹ ਸਾਨੂੰ ਪਿਤਾ ਪਰਮੇਸ਼ਰ ਵਾਰ-ਵਾਰ ਸੁਨੇਹੇ ਦੇ ਰਹੇ ਨੇ। ਇਹ ਟ੍ਰੇਲਰ ਨੇ ਛੋਟੇ ਛੋਟੇ, ਬੰਦੇ ਬਣ ਜਾਓ, ਸੁਧਰ ਜਾਓ। ਪਰ ਅਸੀਂ ਤਾਂ ਮਜ਼ਾਕ ਕਰਦੇ ਹਾਂ, ਪਿਤਾ ਪਰਮੇਸ਼ਰ ਨੂੰ ਹੈ ਹੀ ਨਹੀਂ, ਦਾਤਾ ਹੈ ਹੀ ਨਹੀਂ, ਸਾਡੀ ਅਗਿਆਨਤਾ ਹੀ ਬੜੀ ਜ਼ਬਰਦਸਤ ਹੈ।